ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮਾਰਕੀਟ ਦੀ OPENING ਦੇ ਬਾਰੇ ਕਿ ਡੇਲੀ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ ਤਾਂ ਉਹ ਕਿੰਨੇ ਤਰ੍ਹਾਂ ਦੀ OPENING ਆਪਾਂ ਨੂੰ ਦੇ ਸਕਦੀ ਆ। ਦੋਸਤੋ, ਆਮ ਤੌਰ ਤੇ ਜਿਹੜੀ ਮਾਰਕੀਟ ਆ ਉਹ ਤਿੰਨ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਓਪਨ ਹੁੰਦੀ ਆ: ਗੈਪ ਅਪ, ਗੈਪ ਡਾਊਨ ਤੇ ਪ੍ਰੀਵੀਅਸ ਡੇ ਦੀ ਰੇਂਜ ਦੇ ਵਿਚਕਾਰ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਗੈਪ ਅਪ OPENING ਦੀ। ਦੋਸਤੋ, ਜਦੋਂ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਹਾਈ ਤੋਂ ਉੱਪਰ ਓਪਨ ਹੁੰਦੀ ਆ ਤਾਂ ਆਪਾਂ ਉਸ ਨੂੰ ਗੈਪ ਅਪ OPENING ਕਹਿੰਦੇ ਆ। ਐਗਜ਼ਾਮਪਲ ਦੇ ਤੌਰ ਤੇ ਪਿਛਲੇ ਟ੍ਰੇਡਿੰਗ ਸੈਸ਼ਨ ਦਾ ਜੋ ਡੇ ਹਾਈ ਸੀ ਉਹ ਬਾਈ ਹਜ਼ਾਰ ਅੱਠ ਸੌ ਦਾ ਸੀ ਤੇ ਅਗਲੇ ਦਿਨ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ ਤਾਂ ਉਹ ਬਾਈ ਹਜ਼ਾਰ ਨੌ ਸੌ ਜਾਂ ਤੇਈ ਹਜ਼ਾਰ ਦੀ ਰੇਂਜ ਦੇ ਉੱਪਰ ਓਪਨ ਹੁੰਦੀ ਆ, ਤਾਂ ਇਸ ਨੂੰ ਆਪਾਂ ਗੈਪ ਅਪ OPENING ਆਖਾਂਗੇ। ਸੇਮ ਇਸੇ ਤਰ੍ਹਾਂ ਗੈਪ ਡਾਊਨ। ਦੋਸਤੋ, ਜਦੋਂ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਲੋ ਤੋਂ ਹੇਠਾਂ ਓਪਨ ਹੁੰਦੀ ਆ ਤਾਂ ਆਪਾਂ ਉਸ ਨੂੰ ਗੈਪ ਡਾਊਨ OPENING ਆਖਦੇ ਹਾਂ। ਐਗਜ਼ਾਮਪਲ ਦੇ ਤੌਰ ਤੇ ਪਿਛਲੇ ਟ੍ਰੇਡਿੰਗ ਸੈਸ਼ਨ ਦਾ ਜੋ ਡੇ ਲੋ ਆ ਉਹ ਬਾਈ ਹਜ਼ਾਰ ਛੇ ਸੌ ਦਾ, ਤਾਂ ਅਗਲੇ ਦਿਨ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ ਤਾਂ ਮਾਰਕੀਟ ਬਾਈ ਹਜ਼ਾਰ ਪੰਜ ਸੌ ਜਾਂ ਬਾਈ ਹਜ਼ਾਰ ਚਾਰ ਸੌ ਦੇ ਲੈਵਲ ਤੇ ਓਪਨ ਹੁੰਦੀ ਆ, ਇਸ ਨੂੰ ਆਪਾਂ ਗੈਪ ਡਾਊਨ OPENING ਆਖਾਂਗੇ। ਉਸ ਤੋਂ ਬਾਅਦ ਜੋ ਅਗਲਾ ਟਾਈਪ ਆ ਉਹ ਹੈਗਾ ਜੀ ਪ੍ਰੀਵੀਅਸ ਡੇ ਰੇਂਜ ਦੇ ਵਿਚਕਾਰ ਓਪਨ ਹੋਣਾ। ਦੋਸਤੋ, ਜਦੋਂ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਹਾਈ ਤੇ ਡੇ ਲੋ ਦੇ ਵਿਚਕਾਰ ਓਪਨ ਹੁੰਦੀ ਆ ਤਾਂ ਉਸ ਨੂੰ ਆਪਾਂ ਪ੍ਰੀਵੀਅਸ ਡੇ ਰੇਂਜ ਦੇ ਵਿਚਕਾਰ ਓਪਨ ਹੋਣਾ ਕਹਿੰਦੇ ਆ। ਐਗਜ਼ਾਮਪਲ ਦੇ ਤੌਰ ਤੇ ਪਿਛਲੇ ਟ੍ਰੇਡਿੰਗ ਸੈਸ਼ਨ ਦਾ ਜੋ ਡੇ ਹਾਈ ਆ ਉਹ ਬਾਈ ਹਜ਼ਾਰ ਅੱਠ ਸੌ ਆ ਤੇ ਜੋ ਡੇ ਲੋ ਆ ਉਹ ਬਾਈ ਹਜ਼ਾਰ ਛੇ ਸੌ ਆ, ਤੇ ਅਗਲੇ ਦਿਨ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ ਤਾਂ ਉਹ ਇਸ ਰੇਂਜ ਦੇ ਵਿਚਕਾਰ ਓਪਨ ਹੁੰਦੀ ਆ। ਇਸ ਤਰ੍ਹਾਂ ਦੀ OPENING ਨੂੰ ਆਪਾਂ ਪ੍ਰੀਵੀਅਸ ਡੇ ਰੇਂਜ ਦੇ ਵਿੱਚ ਓਪਨ ਹੋਣਾ ਕਹਿੰਦੇ ਆ। ਦੋਸਤੋ, ਇਸ ਤੋਂ ਬਾਅਦ ਇਸ ਦੀਆਂ ਦੋ ਹੋਰ ਕੰਡੀਸ਼ਨ ਨੇ ਜਿਸ ਜਿਨ੍ਹਾਂ ਦੇ ਵਿੱਚ ਆਪਾਂ ਮਾਰਕੀਟ ਨੂੰ ਗੈਪ ਅਪ ਜਾਂ ਗੈਪ ਡਾਊਨ OPENING ਜਾਂ ਗੈਪ ਅਪ ਤੇ ਗੈਪ ਡਾਊਨ OPENING ਹੋਣਾ ਨਹੀਂ ਮੰਨ ਸਕਦੇ। ਇਸ ਨੂੰ ਆਪਾਂ ਚਾਰਟ ਦੇ ਉੱਪਰ ਸਮਝਦੇ ਹਾਂ। ਦੋਸਤੋ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ OPENING ਨੂੰ ਆਪਾਂ ਗੈਪ ਅਪ OPENING ਨਹੀਂ ਮੰਨ ਸਕਦੇ? ਐਗਜ਼ਾਮਪਲ ਦੇ ਤੌਰ ਤੇ ਆਪਾਂ ਚਾਰਟ ਤੇ ਦੇਖਦੇ ਹਾਂ। ਦੋਸਤੋ, ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਮਾਰਕੀਟ ਆਪਣੇ ਕੋਲ ਓਪਨ ਹੁੰਦੀ ਆ ਸਵੇਰੇ ਤੇਈ ਹਜ਼ਾਰ ਛੇ ਸੌ ਸੱਤ ਤੇਈ ਹਜ਼ਾਰ ਛੇ ਸੌ ਸੱਤ ਦੇ ਲੈਵਲ ਤੇ। ਉਸ ਤੋਂ ਬਾਅਦ ਇਸ ਦਿਨ ਮਾਰਕੀਟ ਆਪਣਾ ਲੋ ਕ੍ਰੀਏਟ ਕਰਦੀ ਆ ਤੇਈ ਹਜ਼ਾਰ ਤਿੰਨ ਸੌ ਬਵੰਜਾ ਦਾ। ਉਸ ਤੋਂ ਬਾਅਦ ਕਲੋਜ਼ਿੰਗ ਕਰਦੀ ਆ ਜੀ ਆਪਣੀ ਤੇਈ ਹਜ਼ਾਰ ਚਾਰ ਸੌ ਪੈਂਹਠ ਦੇ ਉੱਪਰ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ ਤਾਂ ਮਾਰਕੀਟ ਓਪਨ ਹੁੰਦੀ ਆ ਤੇਈ ਹਜ਼ਾਰ ਪੰਜ ਸੌ ਤੀਹ ਦੇ ਲੈਵਲ ਦੇ ਉੱਪਰ।
ਤਾਂ ਮੰਨ ਲਓ ਵੀ ਮਾਰਕੀਟ ਪਿਛਲੇ ਮਾਰਕੀਟ ਪਿਛਲੀ ਕਲੋਜ਼ਿੰਗ ਤੋਂ ਤਕਰੀਬਨ ਸਤਵੰਜਾ ਪੁਆਇੰਟ ਗੈਪ ਅਪ ਓਪਨ ਹੋਈ, ਪਰ ਆਪਾਂ ਇਸ ਨੂੰ ਗੈਪ ਅਪ ਓਪਨਿੰਗ ਨਹੀਂ ਮੰਨ ਸਕਦੇ ਮਾਰਕੀਟ ਦੀ, ਕਿਉਂ ਮਾਰਕੀਟ ਕਿਉਂਕਿ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਹਾਈ ਤੇ ਡੇ ਲੋ ਦੇ ਵਿਚਕਾਰ ਓਪਨ ਹੋਈ ਆ। ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਅੱਗੇ ਆਪਾਂ ਗੱਲਬਾਤ ਕਰਦੇ ਹਾਂ ਗੈਪ ਅਪ ਓਪਨਿੰਗ ਦੀ। ਬਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਮਾਰਕੀਟ ਸਵੇਰੇ ਓਪਨ ਹੁੰਦੀ ਆ ਤੇਈ ਹਜ਼ਾਰ ਚਾਰ ਸੌ ਪੰਜ ਤੇ। ਉਸ ਤੋਂ ਬਾਅਦ ਮਾਰਕੀਟ ਆਪਣਾ ਲੋ ਕ੍ਰੀਏਟ ਕਰਦੀ ਆ ਤੇਈ ਹਜ਼ਾਰ ਤਿੰਨ ਸੌ ਅਠਵੰਜਾ। ਉਸ ਤੋਂ ਬਾਅਦ ਆਪਣਾ ਹਾਈ ਬਣਾਉਂਦੀ ਆ ਮਾਰਕੀਟ ਤੇਈ ਹਜ਼ਾਰ ਨੌ ਸੌ ਪੰਜਾਹ ਤੇ ਉਸ ਤੋਂ ਬਾਅਦ ਮਾਰਕੀਟ ਜੋ ਕਲੋਜ਼ਿੰਗ ਦਿੰਦੀ ਆ, ਉਹ ਹੈਗੀ ਆ ਜੀ ਤੇਈ ਹਜ਼ਾਰ ਅੱਠ ਸੌ ਛਪੰਜਾ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ, ਤਾਂ ਮਾਰਕੀਟ ਓਪਨ ਹੁੰਦੀ ਆ ਆਪਣੇ ਕੋਲ ਚੌਵੀ ਹਜ਼ਾਰ ਦੋ ਸੌ ਅਠਵੰਜਾ ਦੇ ਲੈਵਲ ਤੇ। ਤਾਂ ਇਸ ਨੂੰ ਆਪਾਂ ਗੈਪ ਗੈਪ ਅਪ ਓਪਨਿੰਗ ਆਖਾਂਗੇ, ਕਿਉਂਕਿ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਹਾਈ ਤੋਂ ਉੱਪਰ ਓਪਨ ਹੋ ਰਹੀ ਆ ਤੇ ਇਹ ਜਿਹੜੀ ਗੈਪ ਅਪ ਓਪਨਿੰਗ ਆ, ਇਹ ਤਿੰਨ ਸੌ ਦੋ ਪੁਆਇੰਟ ਗੈਪ ਅਪ ਆ। ਠੀਕ ਆ ਜੀ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ, ਅੱਗੇ ਗੱਲ ਕਰਦੇ ਹਾਂ ਆਪਾਂ ਗੈਪ ਡਾਊਨ ਓਪਨਿੰਗ ਦੀ। ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਮਾਰਕੀਟ ਆਪਣੇ ਕੋਲ ਚੌਵੀ ਹਜ਼ਾਰ ਤਿੰਨ ਸੌ ਇੱਕ ਇੱਕ ਦੀ ਪ੍ਰਾਈਸ ਦੇ ਉੱਪਰ ਓਪਨ ਹੁੰਦੀ ਆ। ਉਸ ਤੋਂ ਬਾਅਦ ਆਪਣਾ ਹਾਈ ਬਣਾਉਂਦੀ ਆ ਮਾਰਕੀਟ ਚੌਵੀ ਹਜ਼ਾਰ ਤਿੰਨ ਸੌ ਤਰਾਨਵੇਂ ਦਾ, ਡੇ ਹਾਈ ਬਣਾਉਂਦੀ ਆ। ਉਸ ਤੋਂ ਬਾਅਦ ਦੇ ਵਿੱਚ ਡੇ ਲੋ ਬਣਾਉਂਦੀ ਆ ਚੌਵੀ ਹਜ਼ਾਰ ਇੱਕ ਸੌ ਪੰਜਾਹ ਦਾ ਤੇ ਜੋ ਮਾਰਕੀਟ ਜਿਸ ਪ੍ਰਾਈਸ ਤੇ ਕਲੋਜ਼ਿੰਗ ਦਿੰਦੀ ਆ, ਉਹ ਹੈਗੀ ਆ ਜੀ ਚੌਵੀ ਹਜ਼ਾਰ ਦੋ ਸੌ ਤੇਰਾਂ। ਉਸ ਤੋਂ ਅਗਲੇ ਦਿਨ ਜਦੋਂ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ, ਤਾਂ ਮਾਰਕੀਟ ਓਪਨ ਹੁੰਦੀ ਆ ਤੇਈ ਹਜ਼ਾਰ ਅੱਠ ਸੌ ਅੱਸੀ ਦੇ ਲੈਵਲ ਤੇ। ਤਾਂ ਇਸ ਨੂੰ ਆਪਾਂ ਗੈਪ ਡਾਊਨ ਓਪਨਿੰਗ ਆਖਾਂਗੇ, ਕਿਉਂਕਿ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਲੋ ਤੋਂ ਹੇਠਾਂ ਓਪਨ ਹੋ ਰਹੀ ਆ ਤੇ ਇਸ ਦਾ ਜੋ ਫਾਸਲਾ ਵਾ, ਉਹ ਦੋ ਸੌ ਬਾਨਵੇਂ ਪੁਆਇੰਟ ਦਾ। ਠੀਕ ਆ ਜੀ। ਹੁਣ ਅੱਗੇ ਚੱਲਦੇ ਹਾਂ। ਅੱਗੇ ਆਪਾਂ ਗੱਲ ਕਰ ਗੱਲਬਾਤ ਕਰਦੇ ਹਾਂ ਪ੍ਰੀਵੀਅਸ ਡੇ ਰੇਂਜ ਦੇ ਵਿਚਕਾਰ ਓਪਨਿੰਗ। ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਵੇਰੇ ਮਾਰਕੀਟ ਓਪਨ ਹੁੰਦੀ ਆ ਤੇਈ ਹਜ਼ਾਰ ਸੱਤ ਸੌ ਪੰਤਾਲੀ ਦੀ ਪ੍ਰਾਈਸ ਦੇ ਉੱਪਰ। ਉਸ ਤੋਂ ਬਾਅਦ ਆਪਣਾ ਲੋ ਕ੍ਰੀਏਟ ਕਰਦੀ ਆ ਤੇਈ ਹਜ਼ਾਰ ਚਾਰ ਸੌ ਪਚਾਨਵੇਂ। ਉਸ ਤੋਂ ਬਾਅਦ ਫਿਰ ਆਪਣੀ ਕਲੋਜ਼ਿੰਗ ਕਰ ਦਿੰਦੀ ਆ ਮਾਰਕੀਟ ਤੇਈ ਹਜ਼ਾਰ ਛੇ ਸੌ ਚੁਹੱਤਰ ਦੀ ਤੇ ਅਗਲੇ ਦਿਨ ਸੇਮ ਇਸੇ ਰੇਂਜ ਦੇ ਉੱਪਰ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ। ਤਾਂ ਇਸ ਨੂੰ ਆਪਾਂ ਪਿਛਲੇ ਟ੍ਰੇਡਿੰਗ ਸੈਸ਼ਨ ਦੀ ਰੇਂਜ ਦੇ ਵਿਚਕਾਰ ਮਾਰਕੀਟ ਦੀ ਓਪਨਿੰਗ ਆਖਾਂਗੇ। ਉਸ ਤੋਂ ਬਾਅਦ ਜੋ ਲਾਸਟ ਪੁਆਇੰਟ ਆਪਣਾ, previous day range not gap down।
ਤਾਂ ਇਹਦਾ ਆ ਗਈ ਜੀ ਬਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਾਰਨਿੰਗ ਜਦੋਂ ਮਾਰਕੀਟ ਓਪਨ ਹੁੰਦੀ ਆ, ਤਾਂ ਮਾਰਕੀਟ ਤੇਈ ਹਜ਼ਾਰ ਨੜਿਨਵੇਂ ਦੇ ਲੈਵਲ ਤੇ, ਲਗਭਗ ਤੇਈ ਹਜ਼ਾਰ ਇੱਕ ਸੌ ਦੀ ਪ੍ਰਾਈਸ ਦੇ ਉੱਪਰ ਓਪਨ ਹੁੰਦੀ ਆ। ਉਸ ਤੋਂ ਬਾਅਦ ਮਾਰਕੀਟ ਆਪਣਾ ਹਾਈ ਬਣਾਉਂਦੀ ਆ ਤੇਈ ਹਜ਼ਾਰ ਇੱਕ ਸੌ ਸੱਤਰ। ਉਸ ਤੋਂ ਬਾਅਦ ਅਗਲੇ ਦਿਨ, ਇਸੇ ਦਿਨ ਮਾਰਕੀਟ ਦਾ ਜੋ ਲੋ ਆ, ਉਹ ਹੈਗਾ ਜੀ ਆਪਣੇ ਕੋਲ ਬਾਈ ਹਜ਼ਾਰ ਨੌ ਸੌ ਅੱਸੀ। ਤੇ ਜਦੋਂ ਅਗਲੇ ਦਿਨ ਮਾਰਕੀਟ ਟ੍ਰੇਡਿੰਗ ਵਾਸਤੇ ਓਪਨ ਹੁੰਦੀ ਆ, ਤਾਂ ਮਾਰਕੀਟ ਓਪਨ ਹੋ ਰਹੀ ਆ ਤੇਈ ਹਜ਼ਾਰ ਇੱਕ ਸੌ ਉਨੱਤੀ ਦੇ ਲੈਵਲ ਤੇ। ਇਸ ਨੂੰ ਆਪਾਂ ਗੈਪ ਡਾਊਨ OPENING ਨਹੀਂ ਮੰਨ ਸਕਦੇ, ਕਿਉਂਕਿ ਮਾਰਕੀਟ ਪਿਛਲੇ ਟ੍ਰੇਡਿੰਗ ਸੈਸ਼ਨ ਦੇ ਡੇ ਹਾਈ ਤੇ ਡੇ ਲੋ ਦੇ ਵਿਚਕਾਰ ਓਪਨ ਹੋ ਰਹੀ ਹੈ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਮਾਰਕੀਟ ਦੀ OPENING ਦੇ ਬਾਰੇ ਕਿ ਕਿੰਨੇ ਤਰ੍ਹਾਂ ਮਾਰਕੀਟ ਡੇਲੀ ਟ੍ਰੇਡਿੰਗ ਵਾਸਤੇ ਓਪਨ ਹੋ ਸਕਦੀ ਆ। ਸੋ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਇਹਨਾਂ ਤਿੰਨਾਂ ਕੰਡੀਸ਼ਨ ਦੇ ਵਿੱਚ ਆਪਾਂ ਮਾਰਕੀਟ ਦੇ ਵਿੱਚ ਜੋ ਟ੍ਰੇਡਿੰਗ ਆ, ਉਹ ਕਿਸ ਹਿਸਾਬ ਨਾਲ ਕਰਨੀ ਆ। ਸੋ ਦੋਸਤੋ, ਤਿੰਨ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਮਾਰਕੀਟ ਓਪਨ ਹੁੰਦੀ ਹੈ: ਗੈਪ ਅਪ, ਗੈਪ ਡਾਊਨ ਤੇ ਪ੍ਰੀਵੀਅਸ ਡੇ ਦੀ ਰੇਂਜ ਦੇ ਵਿਚਕਾਰ। ਸੋ ਧੰਨਵਾਦ।